ਘਬਰਾਹਟ ਮਹਿਸੂਸ ਹੋਈ ਅਤੇ ਉਸ ਨੂੰ ਆਪਾਂ ਅਟੈਕ ਕਹਿ ਲਓ ਜਾਂ ਕੋਈ ਬਿਮਾਰੀ ਜੈਸਾ ਉੱਥੇ ਗਰਮੀ ਦਾ ਮਾਹੌਲ ਚੱਲ ਰਿਹਾ ਹੈਗਾ ਅਤੇ ਕਾਫੀ ਚੀਜ਼ਾਂ ਦੀ ਵੀ ਘਾਟ ਹੈਗੀ ਹੈ। ਹਸਪਤਾਲ ਪਹੁੰਚਣ ਸਾਰ ਡੈਥ ਹੋ ਚੁੱਕੀ ਹੈ ਅਤੇ ਤਰਨਤਾਰਨ ਦਾ ਰਹਿਣਾ ਜਸਵੰਤ ਸਿੰਘ ਉਹਦਾ ਨਾਮ ਹੈ।
ਸ਼ੰਭੂ ਬੌਰਡਰ ਤੇ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ। ਕਿਸਾਨ ਜਸਵੰਤ ਸਿੰਘ ਨੂੰ ਹਸਪਤਾਲ ਲਿਜਾਂਦਾ ਗਿਆ ਸੀ ਪਰ ਬਚਾਇਆ ਨਾ ਜਾ ਸਕਿਆ। ਸਤਵੰਤ ਸਿੰਘ ਦੀ ਅੱਜ ਤੜਕੇ ਅਚਾਨਕ ਸਿਹਤ ਵਿਗੜ ਗਈ, ਫਿਰ ਹਸਪਤਾਲ ਲੈ ਗਏ ਪਰ ਜਾਂਦੇ ਹੀ ਮੌਤ ਹੋ ਗਈ। ਜਸਵੰਤ ਸਿੰਘ ਤਰਨਤਾਰਨ ਦੇ ਰਹਿਣ ਵਾਲੇ ਸਨ ਤੇ ਸ਼ੰਭੂ ਬੌਰਡਰ ਤੇ ਧਰਨਾ ਦੇ ਰਹੇ ਸਨ।
ਅੱਜ ਉਸ ਨੂੰ ਛੇ ਕੁ ਵਜੇ ਦੇ ਲਗਭਗ ਘਬਰਾਹਟ ਮਹਿਸੂਸ ਹੋਈ ਅਤੇ ਉਸ ਨੂੰ ਆਪਾਂ ਅਟੈਕ ਕਹਿ ਲਓ ਜਾਂ ਕੋਈ ਬਿਮਾਰੀ ਜੈਸਾ ਉੱਥੇ ਗਰਮੀ ਦਾ ਮਾਹੌਲ ਚੱਲ ਰਿਹਾ ਹੈਗਾ ਅਤੇ ਕਾਫੀ ਚੀਜ਼ਾਂ ਦੀ ਵੀ ਘਾਟ ਹੈਗੀ ਹੈ, ਕਿਉਂ ਉਸ ਕਾਰਨ ਵੀ ਹੋ ਸਕਦਾ ਅਤੇ ਕੁਦਰਤ ਕੀ ਬਿਮਾਰੀ ਵੀ ਹੋ ਸਕਦੀ ਹੈ। ਅੱਜ ਸੱਤ ਕੁ ਵਜੇ ਟਾਈਮ ਹਸਪਤਾਲ ਲੈ ਆਏ, ਲੈਣ ਲੱਗੇ, ਹਸਪਤਾਲ ਬਾਰਡਰ 'ਤੇ ਲੈਣ ਲੱਗੇ ਹਾਂ, ਉਹਦੀ ਤਕਰੀਬਨ ਹਸਪਤਾਲ ਪਹੁੰਚਣ ਸਾਰ ਡੈਥ ਹੋ ਚੁੱਕੀ ਹੈ ਅਤੇ ਤਰਨਤਾਰਨ ਦਾ ਰਹਿਣਾ ਜਸਵੰਤ ਸਿੰਘ ਉਹਦਾ ਨਾਮ ਹੈ। ਉਹਦੇ ਪਰਿਵਾਰ ਨੂੰ ਅਸੀਂ ਇਤਲਾਹ ਦੇ ਦੇ ਦਿੱਤੀ ਹੈ ਅਤੇ ਲਗਭਗ ਪਰਿਵਾਰ ਵੀ ਆ ਜਾਣਗੇ। ਸਾਡੇ ਜਿੰਨੇ ਕਿਸਾਨ ਆਗੂ ਹੈਗੇ ਹੈ, ਉਹਨਾਂ ਨੂੰ ਵੀ ਪੂਰੀ ਇਸਕੀ ਇਤਲਾਹ ਦੇ ਦਿੱਤੀ ਹੈ।
ਗਰਮੀ ਲਗਾਤਾਰ ਵੱਧ ਰਹੀ ਹੈ। ਦਿਨ ਦਾ ਤਾਪਮਾਨ ਚਾਲੀ ਡਿਗਰੀ ਦੇ ਪਾਰ ਹੁੰਦਾ ਹੈ, ਪਰ ਇਸ ਮੌਸਮ ਦੇ ਵਿੱਚ ਵੀ ਕਿਸਾਨ ਧਰਨੇ ਤੇ ਬੈਠੇ ਨੇ। ਤੇਰਾਂ ਫਰਵਰੀ ਤੋਂ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਨੇ। ਪਚਾਸੀ ਦਿਨ ਲੰਘ ਗਏ, ਠੰਡ ਤੋਂ ਗਰਮੀ ਦਾ ਮੌਸਮ ਆ ਗਿਆ, ਕਿਸਾਨ ਡਟੇ ਹੋਏ ਨੇ। ਹੁਣ ਤੱਕ ਦੋਵੇਂ ਬਾਰਡਰ ਯਾਨੀ ਕਿ ਸ਼ੰਭੂ ਤੇ ਖਨੌਰੀ ਤੇ ਵੀਹ ਕਿਸਾਨਾਂ ਦੀ ਮੌਤ ਹੋ ਚੁੱਕੀ ਹੈ।